ਇੰਨੀ ਮਗਮਾ ਦੇ ਦਿਲ ਆ, ਜਿਵੇਂ ਮੰਨ ਲਾ ਦੂਜੀ ਮੈਂਹ ਬਗਾਨੇ ਬੰਦੇ ਨੂੰ ਕੋਲੇ ਲੱਗਣ ਨਹੀਂ ਦਿੰਦੀ ਗੀ।
ਹਾਂ।
ਤੇ ਆਰਾਮ ਨਾਲ ਗਾਲਾ ਪੱਟੀ ਖੜੀ ਕੋਲੇ ਬਈ 15-16 ਦੀ ਗਈ ਆ।
ਅੱਛਾ।
14 ਤੋਂ ਲੈ ਕੇ 16 ਤੱਕ ਦੇਖ, ਨਾ ਝੂਠ ਮਾਰਨ ਵਾਲੇ ਬੰਦੇ ਹੈਗੇ ਆ ਇਹ ਤਾਂ ਬਈ। ਕੱਦ ਹੈ ਮੰਨ ਲਾ ਦੋ ਮਹੀਆਂ ਨਾਲ ਕੱਦ ਪਿਆ ਗਾ ਤੇ।
ਤੇ ਆਪ
ਨਾ ਨਾ ਬਈ, ਲਾਂਭੇ ਵਾਲੀ ਨਹੀਂ, ਜਿੰਨੀ ਗੱਲ ਹੈਗੀ ਆ ਸੱਚ ਦੱਸੀ ਹੈਗੀ, ਕੋਈ ਇਹ ਝੂਠ ਪਾਉਣ ਵਾਲੀ ਕੋਈ ਗੱਲ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਦੇ ਘਰੇ ਪਹੁੰਚੇ ਹੋਏ ਆ। ਪਿੰਡ ਆ ਗਿਆ ਬਾਈ ਸੇਵਕ ਦਾ ਘੁੰਮਣ। ਤੇ ਜਿਹੜੀ ਸਕਰੀਨ ਉੱਤੇ ਤੁਹਾਨੂੰ ਨਾ ਇੱਕ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੱਝ ਦਿਖਾਈ ਦੇਈ ਜਾਂਦੀ ਹੈ ਮਿੱਤਰੋ, ਇਹ ਬਾਈ ਨੇ ਹੈਗੀ ਆ ਮਿੱਤਰੋ ਦੇਣੀ। ਤੇ ਜਿਹੜੇ ਪਸ਼ੂ ਘਰੇ ਰੱਖੇ ਹੋਏ ਆ ਨਾ, ਮੈਂ ਤੁਹਾਨੂੰ ਉਹਨਾਂ ਤੇ ਵੀ ਨਿਗਾਹ ਮਰਵਾ ਦੇਣਾ। ਇੱਧਰਲੇ ਪਾਸੇ ਜਿਹੜੇ ਹੈਗੇ ਪਸ਼ੂ ਬਾਈ ਦੇ ਹੋਰ ਵੀ ਜਿਹੜੇ ਹੈਗੇ, ਇੱਕ ਤਾਂ ਆਹ ਆ ਗਈ ਮੱਝ, ਇਹ ਵੀ ਸੂਣ ਵਾਲੀ ਆ, ਤੇ ਆਹ ਇੱਕ ਆ ਗਈ ਨਾ ਝੋਟੀ, ਇਹ ਵੀ ਸੂਈ ਸਵਾਈ ਆ ਤੇ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀ ਹੈਗੀ। ਤੇ ਬਾਕੀ ਨਾ ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ, ਜਮਾ ਘਰੇਲੂ ਬੰਦੇ ਨੇ। ਤੇ ਪਰ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮਿੱਤਰੋ, ਪਹਿਲਾਂ ਸਾਨੂੰ ਨਾ ਕੋਈ ਬੰਦਾ ਵੀਡੀਓ ਵਾਲਾ ਥਿਆਉਂਦਾ ਨਹੀਂ ਸੀ ਤੇ ਬਾਈ ਕਹਿੰਦਾ ਯਾਰ ਮੈਥੋਂ ਤਾਂ ਬੋਲਿਆ ਨਹੀਂ ਜਾਣਾ, ਪਰ ਹੁਣ ਸਾਡੇ ਕੋਲ ਬੰਦੇ ਹੀ ਬੰਦੇ ਆ। ਦੇਖ ਲਓ, ਹੁਣ ਘੱਟੋ ਘੱਟ 7 ਬੰਦੇ ਆ ਗਏ। ਤੇ ਪਰ ਗੱਲਬਾਤ ਜਿਹੜੀ ਹੈਗੀ ਅੱਜ ਆਪਾਂ ਖੇਤੇ ਨਾਲ ਕਰਵਾ ਦਾਂਗੇ। ਤੇ ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮ।
ਹੋਰ ਬਾਈ ਖੇਤੇ ਕਿਵੇਂ ਆ?
ਠੀਕ ਠਾਕ, ਬਹੁਤ ਵਧੀਆ।
ਦਰਸ਼ਕਾਂ ਨੂੰ ਫਿਰ ਇੱਕ ਵਾਰੀ ਜਮਾ ਪ੍ਰੋਪਰ ਐਡਰੈਸ ਦੱਸ ਦੇ ਆਪਣੇ ਪਿੰਡ ਦਾ।
ਪਿੰਡ ਬਾਈ ਆਪਣਾ ਘੁੰਮਣਾ।
ਠੀਕ ਹੈ।
ਤੇ ਮੌੜਾਂ ਦੇ ਆਪਣੇ ਨੇੜੇ 3 ਕਿਲੋਮੀਟਰ, ਜ਼ਿਲ੍ਹਾ ਆਪਣਾ ਬਠਿੰਡਾ ਬਾਈ।
ਠੀਕ ਆ।
ਹਾਂਜੀ।
ਅੱਛਾ ਖੇਤੇ, ਜਿਹੜੇ ਆਪਾਂ ਅੱਜ ਖੜੇ ਆ, ਬਾਈ ਦਾ ਨਾਮ ਆ ਗਿਆ ਇਸ ਘਰ ਵਾਲੇ ਦਾ ਸੇਵਕ।
ਸੇਵਕਾ ਬਾਈ ਦਾ ਨਾਮ।
ਹਨਾ?
ਹਾਂਜੀ।
ਤੇ ਅੱਜ ਫਿਰ ਉਹ ਕਹਿੰਦੇ ਬੰਦਾ ਹੈ ਨਹੀਂ ਸਾਡੇ ਕੋਲੇ, ਤੈਨੂੰ ਯਾਦ ਕਰ ਲਿਆ ਹਨਾ?
<laughs> ਉਹ ਬਾਈ ਹੈ ਨਹੀਂ ਸੀ। ਹਾਂ, ਫੋਨ ਵਾਲਾ ਕਹਿੰਦਾ ਵੀਡੀਓ ਬਣਾ ਕੇ ਜਾ ਬਾਈ।
ਠੀਕ ਹੈ, ਐਂ ਤਾਂ ਦੋ ਬੰਦੇ ਖੇਤੋਂ ਵੀ ਆ ਗਏ ਸੀਗੇ ਹੁਣ ਤਾਂ।
ਹਾਂਜੀ ਹਾਂਜੀ ਬਾਈ।
ਠੀਕ ਹੈ, ਤੇ ਖੇਤੇ ਫਿਰ ਜੇ ਆਪਾਂ ਹੁਣ ਜਾਣਕਾਰੀ ਦੇ ਦਈਏ ਇਸ ਮੱਝ ਦੀ ਹਨਾ, ਵੀ ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਸੂਆ ਬਾਈ ਇਹਦਾ ਤੇ ਇਹ ਝੂਠ ਮਰਵਾਲਾ ਕਿਵੇਂ ਮਰਜ਼ੀ ਕਹਿ ਲਾ, ਚੌਥਾ ਗਾਲਾ ਪੰਜਵਾਂ, ਉਹ ਸਹੀ ਦੋ ਸੂਏ ਹੋ ਗਏ ਇਹਨਾਂ ਨੂੰ ਆਵਦੇ ਘਰੇ ਚੋਂਦਿਆਂ ਨੂੰ। ਪਹਿਲਾ ਸੂਆ ਲਿਆਂਦੀ ਸੀ, ਚੌਥਾ ਸੂਆ ਹੁਣ ਐਤਕੀ ਸੂਗੀ।
ਠੀਕ ਆ।
ਹਾਂਜੀ ਬਾਈ।
ਚੌਥਾ ਸੂਆ ਸੂਗੀ।
ਸੂਗੀ ਬਾਈ, ਹਾਂ।
ਅੱਛਾ, ਆਈ ਵੀ ਪਹਿਲੇ ਸੂਏ ਮੇਰੀ ਗੱਲਬਾਤ ਕਰਵਾਈ ਸੀ।
ਹਾਂਜੀ।
ਮੁੰਡਾ ਹੈਗਾ ਹਰ ਰਾਏਪੁਰ ਤੋਂ।
ਠੀਕ ਹੈ ਠੀਕ ਹੈ, ਹਾਂ ਬਾਈ, ਉੱਥੋਂ ਆਈ ਸੀ।
ਤੇ ਉਹ ਕਹਿੰਦਾ ਵੀ ਪਹਿਲੇ ਸੂਏ ਇਸ ਬੰਦੇ, ਇਸ ਝੋਟੀ ਨੇ ਜੇ ਗੱਲ ਕਰ ਲਈਏ 14 ਲੀਟਰ ਦੁੱਧ ਦਿੱਤਾ ਹੋਇਆ।
ਹਾਂ ਬਾਈ।
ਤੇ ਇਹਨਾਂ ਨੇ ਫਿਰ ਜਿਹੜਾ ਕਿੰਨਾ ਚੋਇਆਗਾ?
ਇਹਨਾਂ ਕੋਲੇ ਬਾਈ 15-16 ਦੀ ਗਈ ਆ।
ਅੱਛਾ।
14 ਤੋਂ ਲੈ ਕੇ 16 ਤੱਕ ਦੇਖ, ਨਾ ਝੂਠ ਮਾਰਨ ਵਾਲੇ ਬੰਦੇ ਹੈਗੇ ਆ ਇਹ।
ਠੀਕ ਹੈ।
ਨਾ ਕੋਈ ਇਹ ਚ ਗੱਲ 'ਚ ਫਰਕ ਵਾਲੀ ਗੱਲ ਹੈਗੀ।
ਬੱਚੋ ਭਲਾ 14 ਹੀ ਮੰਨ ਲੈਣ।
ਹਾਂ, 14 ਹੀ ਮੰਨ ਲੈਣ ਵੀ ਉਹ ਦੁੱਧ 15-16 ਕਿਲੋ ਵਾਲੀ ਆ। ਬਾਕੀ ਉਹ ਬਈ ਇਹਨਾਂ ਦੀ ਵੀ ਸੇਵਾ ਚੰਗੀ ਹੈਗੀ।
ਠੀਕ ਹੈ।
ਹਾਂ।
ਤੇ ਪਰ ਛੋਟੀ ਮੰਨ ਕੇ ਨਾ ਕੋਈ ਆ ਜੇ।
ਨਾ ਹਾਂ, ਕੱਦ ਬਹੁਤ ਆ ਬਈ, ਕੱਦ ਹੈ ਮੰਨ ਲਾ ਦੋ ਮਹੀਆਂ ਨਾਲ ਕੱਦ ਪਿਆ ਗਾ ਤੇ।
ਤੇ ਆਪ ਇਹ ਕਿਹੜੇ ਬੁੱਲ ਦੀ ਹੈ ਭਲਾ? ਇਹ ਉਹਦੀ ਯੁਵਰਾਜ ਬਣਦੀ।
ਯੁਵਰਾਜ ਬਣਦੀ, ਹਾਂ ਆਪ ਇਹ।
ਹਾਂ ਠੀਕ ਹੈ, ਮੈਨੂੰ ਉਹਨੇ ਦੱਸਿਆ ਬੰਦੇ, ਕਹਿੰਦੇ ਸਾਨੂੰ ਭਾਈ ਸਾਡੀ ਮੱਝ ਦੀ ਡਿਟੇਲ ਹਨਾ?
ਹਾਂ, ਆਈ ਵੀ ਚੰਗੇ ਘਰੋਂ ਆ ਖੈਰ ਬਈ। ਹਾਂ।
ਬੰਦੇ ਕੋਲੇ 60 ਪਸ਼ੂ ਆ ਜਿਹਦੇ ਕੋਲ ਆਈ ਹੈ।
ਹਾਂ, ਚੰਗੀ ਬਹੁਤ ਚੰਗੀਆਂ ਮਈਆਂ ਉਹਨੇ ਖੈਰ ਦੇਖਿਆ ਹੋਇਆ ਬਾਈ ਨਾਲ ਸੇਵ ਕਰਾਵਾਂ ਜਾ ਕੇ ਉੱਥੇ।
ਠੀਕ ਆ।
ਹਾਂਜੀ।
ਤੇ ਜਿਵੇਂ ਹੁਣ ਮੰਨ ਕੇ ਚੱਲ ਸਕਦੇ ਵੀ ਆਪਾਂ ਜੇ ਕੋਈ ਬੰਦੇ ਨੇ ਸੇਵਾ ਕਰ ਲਈ ਤਾਂ 16 ਪਾ ਦੂ ਹਨਾ?
ਹਾਂ, 16 ਪਾ ਦੂ।
ਤੇ ਨਹੀਂ 14 ਤਾਂ ਵੱਟ ਤੇ ਪਿਆ।
14 ਬਈ, ਐਡੀ ਮੈਨੂੰ 14 ਕੀ ਬਾਹਲਾ ਗਾ।
ਕੋਈ ਬਾਹਲਾ ਨਹੀਂ ਹੈਗਾ।
ਹਾਂ, 14 13 14 ਆਮ ਕੱਟੀਆਂ ਦੀ ਜਾਂਦੀਆਂ
ਇੱਕ ਸਾਡੀ ਭੈਣ ਵੀ ਦੱਸਦੀ ਸੀਗੀ, ਮੈਂ ਨਾ ਮਤਲਬ ਇਹਨਾਂ ਦੀ ਰਿਸ਼ਤੇਦਾਰੀ ਹੈਗੀ ਇੱਥੇ ਦਿੱਖੀ।
ਹਾਂਜੀ। ਠੀਕ ਹੈ ਜੀ, ਹਾਂ ਹੈਗੀ ਆ ਬਈ, ਹਾਂ।
ਤੇ ਤੇਜਵਿੰਦਰ ਦੇ ਘਰੇ ਮੈਂ ਵੀਡੀਓ ਬਣਾਈ ਸੀ।
ਹਾਂਜੀ ਹਾਂਜੀ।
ਉਹ ਵੀਡੀਓ ਦੇ ਵਿੱਚ ਨਾ ਜਿਹੜੀ ਮੱਝ ਦਿਖਾਈ ਸੀ ਆਪਾਂ, ਤੇ ਉਹ ਮੱਝ ਜਿਹੜੀ ਹੈਗੀ ਆ ਉਹ ਖੜੀ ਆ ਸਾਹਮਣੇ।
ਹਾਂ ਬਈ, ਉਹਨਾਂ ਕੋਲੇ ਵੀ ਜ਼ਿਆਦਾ ਚੰਗੇ ਪਸ਼ੂ ਹੈਗੇ।
ਹਾਂ, ਆਹ ਮੱਝ ਉਹ ਮੱਝ ਹੈਗੀ ਤੇਰਾ ਨਾਂ ਖੇਤੇ, ਤੇ ਉਹ ਮੌੜਾਂ ਦੇ ਲੈ ਗਏ ਸੀਗੇ।
ਠੀਕ ਹੈ, ਠੀਕ
ਤੇ ਫਿਰ ਜਦੋਂ ਇਹਨਾਂ ਨੇ ਮਤਲਬ ਉਹਨੇ ਵੇਚਤੀ, ਫਿਰ ਇਹਨਾਂ ਨੂੰ ਵੀ ਕਾਹਲ ਹੋ ਗਈ, ਫਿਰ ਇਹ ਤੋਕੜ ਲੈ ਕੇ ਆਏ ਆ।
ਠੀਕ ਹੈ, ਹਾਂ ਬਈ, ਲਿਆਂਦੀ ਦਾਦੀ ਸੇਵਕ।
ਹਨਾ?
ਹਾਂਜੀ।
ਤੇ ਇਹਨੂੰ ਤੋਰੀਂ ਕੇਰਾਂ ਫਿਰ ਖੇਤੇ, ਆਪਾਂ ਤੋਰ ਕੇ ਦਿਖਾ ਦਈਏ। ਲਓ ਵੀ ਕਹਾਣੀ ਜਿਹੜੀ ਹੈਗੀ ਆ ਮਾੜੀ ਜਿਹੀ ਸਮਝਣ ਦੀ ਕੋਸ਼ਿਸ਼ ਕਰ ਲਿਓ। ਤੇ ਜਿਹੜੀ ਆਹ ਆ ਗਈ ਮੱਝ, ਠੰਡੀ ਸੀਲ ਆ ਪੂਰੀ।
ਬਾਕੀ ਸੀਲ ਆ ਬਈ ਇੰਨੀ ਮਗਮਾ ਤੇ ਦੇ ਲਾ, ਜਿਵੇਂ ਮੰਨ ਲਾ ਦੂਜੀ ਮੈਂਹ ਬਗਾਨੇ ਬੰਦੇ ਨੂੰ ਕੋਲੇ ਲੱਗਣ ਨਹੀਂ ਦਿੰਦੀ ਗੀ।
ਹਾਂ।
ਤੇ ਆਰਾਮ ਨਾਲ ਗਾਲਾ ਪੱਟੀ ਖੜੀ ਹੈਗੀ।
ਸਹੀ ਗੱਲ ਹੈ, ਲੈ ਬਗਾਨੇ ਬੰਦੇ ਨੂੰ ਜਮਾ ਪਸ਼ੂ ਨਹੀਂ ਕੋਲੇ ਨਹੀਂ ਲੱਗਣ ਦਿੰਦਾ। ਤੇ ਆਹ ਚੈੱਕ ਕਰਕੇ ਦੱਸ ਦਿਓ ਮਿੱਤਰੋ, ਇੱਕ ਤਾਂ ਕੱਦ ਕਾਠ ਜਿਹੜਾ ਆ ਗਿਆ ਨਾ, ਕੱਦ ਕਾਠ ਕੰਨੀਓਂ ਤੁਸੀਂ ਐ ਸਮਝ ਲਿਓ ਵੀ ਹਾਂ ਸਹੀ ਗੱਲ ਆ।
ਆ ਤਾਂ ਬਈ ਸਿਰ ਜਿੰਨੀ ਉੱਚੀ ਪਈ ਆ ਦੇ ਲਾ ਤੂੰ।
ਤੇ ਥਣ ਲੇਵੇ ਦੀ ਕਿੰਨੇ ਦਿਨ ਲੈ ਜੂ ਖੇਤੇ ਇਹ?
ਲੈ ਜੂ ਤਾਂ ਬਈ ਹਜੇ ਲੈ ਜੂ 10 ਦਿਨ ਆਰਾਮ ਨਾਲ।
ਅੱਛਾ।
ਹਾਂ, ਵੱਧ ਵੀ ਲੈ ਸਕਦੀ ਹੈਗੀ, ਜੇ ਬਗਾਨੇ ਘਰੇ ਬਾਗੀ ਤਾਂ ਜਾ ਕੇ ਪਹਿਲਾਂ ਵੀ ਸੂ ਸਕਦੀ।
ਠੀਕ ਆ। ਆਹ ਦੇਖ ਲਓ ਮਿੱਤਰੋ, ਹਜੇ ਤਾਂ ਜਮਾ ਢਿੱਲਾ ਲੇਵਾ ਪਿਆ ਹੈ, ਕਿਉਂਕਿ ਅੱਜ ਕੱਲ ਨਾ ਕੀ ਹੈ ਵੀ ਹਰ ਇੱਕ ਬੰਦਾ ਕੰਮ ਦੇ ਵਿੱਚ ਹੈ ਤੇ ਥੋੜਾ ਜਿਹਾ ਲਾਲਚ ਹੋ ਜਾਂਦਾ ਹੈ ਵੀ ਆਪਣਾ ਪਸ਼ੂ ਜਿਹੜਾ ਹੈਗਾ ਗੱਭਣ ਵਿਕ ਜੇ, ਠੀਕ ਹੈ।
ਹਾਂ, ਬਸ ਐ ਹੁੰਦਾ ਵੀ ਕੰਮ ਦਾ ਤੇ ਖੇਤ ਬੰਨੇ ਤੁਰੇ ਫਿਰਦੇ ਸੀ, ਮੈਂ ਘਰੇ ਹੁੰਦਾ ਨਹੀਂ।
ਇਹ ਆ ਦੇਖੋ, ਥਣ ਲੇਵੇ ਦੀ ਪੂਰੀ ਸਾਫ਼ ਮਿਲੂਗੀ ਤੁਹਾਨੂੰ, ਐ ਨਹੀਂ ਹੈਗਾ। ਇਧਰ ਹੋ ਜਾ ਖੇਤੇ ਮਾੜਾ ਜਿਹਾ, ਇਹ ਲੈ, ਇਹ ਆ ਦੇਖਿਓ, ਚੈੱਕ ਕਰ ਲਓ। ਤੇ ਲੇਵਾ ਖੇਤੇ ਜਿਵੇਂ ਕਿਵੇਂ ਬਣਾਉਂਦੀ ਹੈਗੀ?
ਲੇਵਾ ਤਾਂ ਬਈ ਪੂਰਾ ਚੰਗਾ ਲਾਉਂਦੇ, ਜਿਵੇਂ ਆਪਣਾ ਮਈਆਂ ਚੰਗੀ ਮੈਂਹ ਦਾ ਲੇਵਾ ਹੁੰਦਾ ਉਵੇਂ ਲਾਊ ਵਧੀਆ।
ਅੱਛਾ।
ਹਾਂ, ਪੂਰਾ ਵਧੀਆ। ਬਾਕੀ ਚੋਣ ਚਵਾਈ ਦੀ ਬਹੁਤ ਸੋਹਣੀ ਆ ਖਰਾ।
ਠੀਕ ਆ। ਮੈਨੂੰ ਤਾਂ ਮੈਂ ਪਿੱਛੇ ਹੋਣ ਹੀ ਨਹੀਂ ਦਿੰਦੀ ਕਰਮ ਵਾਲੀ, ਮਾੜੀ ਜਿਹੀ ਖੋਲ ਕੇ ਨਾ ਖੇਤਿਆ। ਇਹ ਆਹ ਦੇਖ ਲਓ ਮਿੱਤਰੋ, ਇਹ ਚੈੱਕ ਕਰ ਲਓ। ਹੁਣ ਤੁਸੀਂ ਨਾ ਲੇਵਾ ਦੁਬਾਰੇ ਦਿਖਾ ਦਈਏ ਆਪਾਂ। ਲੇਵੇ ਕੰਨੀਓਂ ਜਿਹੜੀ ਹੈਗੀ ਆ ਪੂਰੀ ਸਾਫ ਸੁਥਰੀ ਆ, ਚੰਗੇ ਥਣ ਲੇਵੇ ਵਾਲੀ ਆ ਯਾਰ, ਤੁਹਾਨੂੰ ਕੋਈ ਇਹਦੇ ਚ ਲਾਂਭੇ ਵਾਲੀ ਗੱਲ ਤਾਂ ਨਹੀਂ
ਨਾ ਨਾ ਬਈ, ਲਾਂਭੇ ਵਾਲੀ ਨਹੀਂ, ਜਿੰਨੀ ਗੱਲ ਹੈਗੀ ਆ ਸੱਚ ਦੱਸੀ ਹੈਗੀ, ਕੋਈ ਇਹ ਝੂਠ ਪਾਉਣ ਵਾਲੀ ਕੋਈ ਗੱਲ ਨਹੀਂ।
ਅੱਛਾ ਖੇਤੇ, ਜਿਹੜਾ ਇਹਦਾ ਰੇਟ ਕੀਤਾ ਆਪਾਂ, ਤੇ ਰੇਟ ਕਿੰਨਾ ਕਰਤਾ ਇਹਦਾ?
ਰੇਟ ਬਈ ਫੋਨ ਤੇ ਹੀ ਕਰ ਲਾਂਗੇ ਆਪਾਂ।
ਉਹ ਬੰਦੇ ਆਪੇ ਕਰ ਸੇਵਕ, ਇੱਕ ਤਾਂ ਮਿੱਤਰੋ ਮੈਂ ਤੁਹਾਨੂੰ ਦੱਸਦਾ, ਸੇਵਕ ਦਾ ਨੰਬਰ ਹੋਊਗਾ ਬਾਈ ਜਿਹੜੀ ਦੀ ਇਹ ਮੱਝ ਆ ਗਈ, ਇੱਕ ਭਾਈ ਡਿੱਖਾਂ ਵਾਲੇ ਮੁੰਡੇ ਦਾ ਨੰਬਰ ਹੋਊਗਾ।
ਹਾਂ ਬਾਈ, ਸੇਵਕ ਦਾ ਆਪਾਂ ਨੰਬਰ ਲਾ ਦਾਂਗੇ। ਠੀਕ ਹੈ, ਠੀਕ ਹੈ।
ਦੋ ਨੰਬਰ ਕਹਿੰਦੇ ਭਾਈ ਸਾਡੇ ਲਾ ਦਿਓ, ਤੇ ਦੋਨੇ ਬੰਦੇ ਕੰਮ ਵਾਲੇ ਆ, ਕਹਿੰਦੇ ਜੇ ਉਹਨੇ ਨਾ ਚੱਕਿਆ ਤਾਂ ਉਹ ਚੱਕ ਲੂ, ਨਹੀਂ ਅਸੀਂ ਚੱਕ ਲਾਂਗੇ। ਤੇ ਬਾਈ ਸੇਵਕ ਦਾ ਨੰਬਰ ਹੈਗਾ ਤੇਰੇ ਕੋਲੇ?
ਹਾਂ ਬਾਈ।
ਕਿੰਨਾ ਹੈਗਾ?
94646 56862।
ਠੀਕ ਆ।
ਹਾਂਜੀ।
ਤੇ ਲੋ ਵੀ ਮਿੱਤਰੋ, ਇਹ ਜਿਹੜੀ ਝੋਟੀ ਆ ਜਮਾਂ ਐਨ ਘਰੇਲੂ ਪਰਿਵਾਰ ਕੋਲੇ ਆ, ਤੇ ਇੱਥੇ ਆਇਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਜਿਵੇਂ ਮਰਜ਼ੀ ਲਿਜਾ
ਕੋਈ ਮੰਨ ਲਾ ਵੀ ਆਪਣੇ ਕੋਲੇ ਕਈ ਵਾਰ ਹੁਣ ਜਿਵੇਂ ਆਪਣੇ ਕੋਲ ਨੌਰੇ ਦਾ ਬੰਦਾ ਫੋਨ ਫਾਨ ਤੇ ਮੰਗਾ ਲੈਂਦਾ ਵੀ, ਜੋ ਗੱਲ ਨਹੀਂ, ਬੰਦਾ ਆ ਕੇ ਇੱਥੇ ਆਰਾਮ ਨਾਲ ਤਸੱਲੀ ਕਰਕੇ ਠੰਡੇ ਮੱਤੇ ਨਾਲ ਲੈ ਜੇ।
ਇੱਕ ਗੱਲ ਹੈਗੀ ਆ, ਸੂ ਪਈ ਜਦੋਂ ਸੂਈ ਹੋਈ।
ਹਾਂ, ਸੂਈ ਹੋਈ ਲੈ ਜੇ ਤਾਂ ਕੋਈ ਗੱਲ ਨਹੀਂ।
ਵੱਧ ਪੈਸੇ ਭਰਨੇ ਪੈਣਗੇ।
ਸੂਈ ਹੋਈ ਤਾਂ ਹਾਂ, ਉਹ ਫਰਕ ਤਾਂ ਪਊਗੀ। ਹੁਣ ਕਿੱਥੇ ਅੱਜ ਕੱਚੀ ਦਾ ਮੁੱਲ ਹੋਊਗਾ, ਜਿੱਦੇ ਸੂ ਪਈ ਉਹਦੇ ਮੁੱਲ ਹੋਊਗਾ।
ਹਨਾ, ਹੁਣ ਭਾਅ ਚ ਮਿਲ ਸਕਦੀ ਹੈ।
ਹਾਂ, ਹੁਣ ਤਾਂ ਫਰਕ ਹੈਗੀ ਆ ਫਿਰ, ਆਪਾਂ ਕੱਚੀ ਤਾਂ ਹਰੇਕ ਬੰਦੇ ਆ, ਮੰਨ ਲਾ ਉਸ ਭਾਅ ਹੋ ਜਾਊਗਾ, ਜਦੋਂ ਸੂ ਪਈ ਉਹਦੇ ਹੋ ਜਾ ਭਾਅ ਹਾਂ, ਤੇ ਵੀ ਪਰ ਉਹ ਅੱਜ ਵੀ ਐ ਮੰਨ ਲਾ ਬੰਦਾ ਸੂਈ ਮੰਨ ਕੇ ਲੈ ਜੇ, ਕੋਈ ਇਹ ਚ ਐ ਨਹੀਂ ਕੋਈ ਮੰਨ ਲਾ ਕੋਈ ਛਿੱਟਾ ਛੁੱਟਾ ਹੋਊ ਜਾਂ ਥਣ ਵੱਧ ਘੱਟ, ਉਹ ਗੱਲ ਨਹੀਂ ਗੀ।
ਸਹੀ ਗੱਲ ਆ। ਠੀਕ ਆ ਯਾਰ, ਗਾਲਾ ਦੇਖੀ ਕਿਵੇਂ ਕਰੀ ਜਾਂਦੀ ਆਰਾਮ ਨਾਲ।
ਬਾਹਲੇ ਬਾਈ ਮੱਗ ਮੱਤੇ ਦੀ ਯਾਰ।
ਹਾਂ। ਨਹੀਂ ਮਿੱਤਰੋ, ਜਿਹੜੇ ਭਰਾ ਨੂੰ ਨਾ ਲੋੜ ਆ ਤੇ ਆਪਦੀ ਲੋੜ ਪੂਰੀ ਕਰ ਸਕਦਾ ਬੰਦਾ, ਤੇ ਚੰਗੇ ਬੱਚੇ ਪੈਦਾ ਕਰਦੀ ਐ। ਮੈਂ ਤੁਹਾਨੂੰ ਇਹਦੀਆਂ ਦਿੰਦੀ ਵੀ ਕੱਟੀਆਂ ਹੀ ਆ।
ਹਾਂ ਬਾਈ, ਦੱਸ ਦੇ ਕਹਿੰਦੇ ਕੱਟੀ ਦਿੰਦੀ।
ਹਾਂ, ਇਹਨਾਂ ਦੀ ਇੱਕ ਕੱਟੀ ਉਹ ਖੜੀ ਆ ਕਹਿੰਦੇ, ਤੇ ਦਿੰਦੀ ਕੱਟੀਆਂ ਹੀ ਆ ਇਹ।
ਹਾਂ ਹਾਂ ਹਾਂ, ਕੱਟੀਆਂ।
ਤੇ ਲੋ ਵੀ ਧੰਨਵਾਦ ਕਰਦੇ ਆ ਜਿਹੜੇ ਭਰਾ ਵੀ ਇਸ ਵੀਡੀਓ ਨੂੰ ਦੇਖਦੇ ਆ, ਕਮੈਂਟ ਕਰਦੇ ਤੇ ਸ਼ੇਅਰ ਕਰਨਗੇ।